ਹਾਂ, ਇੱਕ ਸਪ੍ਰਿੰਗਰੋਲ ਕਿੰਨਾ ਵਧੀਆ।
ਵਾਪਸ ਕਾਹਲੀ ਪੈ ਗਈ ਆ ਵੀ ਪਾ ਦੇ ਪਾ ਦੇ।
ਹਲਵਾਈ ਨੇ ਟਾਈਮ ਹੀ ਬਹੁਤ ਲਾਇਆ ਤੇ।
ਬੱਲਾ ਬੱਲਾ, ਧੁੰਦ ਬਹੁਤ ਪਈ ਆ। ਅੱਗ ਬਾਲੀ ਆਪਾਂ, ਠੰਡ ਬੜੀ ਲੱਗਣ ਡਈ, ਧੁੰਦ ਹੀ ਬੜੀ ਪਈ ਆ ਤੇ ਬਾਹਰ।
ਹਨੇਰੇ ਤੇ ਸੱਤ ਵਜੇ ਆ।
ਸਵੇਰ ਦੇ ਸਾਢੇ ਛੇ ਵਜੇ ਉੱਠੇ ਅਸੀਂ, ਸਾਢੇ ਛੇ ਦਾ ਟਾਈਮ ਹੋ ਗਿਆ। ਤੇ ਅੱਗ ਸੇਕ ਲਈਏ ਕਿਉਂਕਿ ਦੂਰ ਆਏ ਆ ਤੇ ਜਿੰਨੀ ਛੇਤੀ ਮੁੱਕ ਜਾਂਦੀ ਛੇਤੀ ਚੰਗਾ। ਗੱਡਾ ਹੀ ਜਾਣ ਡੇ ਵਿੱਚ ਜੋ।
ਕਿੰਨਾ ਕੁ ਰਹਿ ਗਿਆ ਅਜੇ?
ਕਿੰਨਾ ਕੁ ਬਹੁ ਵਜੇ ਪਿਆ?
ਅਜੇ ਤੇ ਹੋਰ ਦੂਰ ਜਾਣਾ ਵਾ।
ਹੋਰ।
ਅਜੇ ਅਜੇ ਤੇ ਬਹੁਤ ਦੂਰ ਵਾ।
ਅਸੀਂ ਬਾਜ਼ਾਰ ਜਾਣ ਡੇ, ਵੈਸੇ ਥੋੜਾ ਸਮਾਨ ਲੈ ਕੇ ਆਉਣਾ ਸੀ ਤੇ ਉਹਨੂੰ ਦੁਕਾਨ ਦਾ ਪਤਾ ਨਹੀਂ। ਮੈਂ ਕਿਹਾ ਚਲੋ ਕਾਕੇ ਨੂੰ ਨਾਲ ਲੈ ਜਾਣੇ, ਕਹਿੰਦਾ ਮੈਨੂੰ ਪਤਾ ਵਾ। ਧੁੰਦ ਬਹੁਤ ਪਈ ਹੈ, ਲੱਭਣ ਕੁਛ ਨਹੀਂ ਡਿਆ। ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਕੀ ਹਾਲ ਚਾਲ, ਕਿਵੇਂ ਸਾਰੇ? ਘੈਂਟ, ਵਧੀਆ। ਠੰਡ ਬਹੁਤ ਜ਼ਿਆਦਾ, ਮੱਥੇ ਤੇ ਬੰਨ ਲਿਆ ਆਪਾਂ ਮੱਥੇ ਤੇ।
ਸਵੇਰ ਦੇ ਸਵੇਰ ਦੇ ਅੱਠ ਵੱਜ ਚੁੱਕੇ ਨੇ।
ਤੇ ਇੱਧਰ ਭਾਜੀ ਹੁਣੀ ਕੱਟ ਰਹੇ ਨੇ ਸ਼ੀਟਾਂ। ਇਹ ਕਮਰਾ ਰਾਤੀ ਆਪਾਂ ਲਾਤਾ, ਤੁਹਾਨੂੰ ਦਿਖਾ ਲਿਆ ਇਹ, ਬਾਰਾਂ ਵੱਜ ਗਏ ਸਾਨੂੰ। ਤੇ ਹੁਣ ਆਹ ਕਮਰਾ ਕਰਨਾ ਤਿਆਰ ਆਪਾਂ। ਦੇਖੋ ਕਮਰੇ ਦੀ ਹਾਲਤ, ਕਮਰੇ ਦੀ ਹਾਲਤ ਚੈੱਕ ਕਰੋ ਤੁਸੀਂ ਕੀ ਬਣਿਆ ਪਿਆ ਵੇ, ਕਿੱਧਰੋਂ ਨਕਸ਼ੇ ਬਣੇ ਪਏ। ਆਹ ਸ਼ੀਟਾਂ ਇੱਕ ਕਲਰ ਇੱਕ ਦੁਬਾਰਾ ਆਹ ਲਾਵਾਂਗੇ ਤੇ ਬਾਕੀ ਵਾਈਟ ਕਰਾਂਗੇ ਤਿੰਨ ਦੁਬਾਰਾ।
ਚਲੋ।
ਦਿਖਾਉਂਦੇ ਆ ਰੈਡੀ ਕਰਕੇ ਤੁਹਾਨੂੰ ਫਿਰ। ਲੈ ਜੀ, ਤਿੰਨ ਤਿੰਨ ਸ਼ੀਟਾਂ ਲਾਤੀਆਂ ਆਪਾਂ ਦੀਵਾਰ ਨੂੰ। ਹੁਣ ਦੀਵਾਰ ਦੀ ਲੁੱਕ ਚੈੱਕ ਕਰੋ ਤੁਸੀਂ। ਥ੍ਰੀ ਡੀ ਸ਼ੀਟਾਂ, ਥ੍ਰੀ ਡੀ ਵਗੈਰਾ। ਚਾਹ ਆ ਗਈ, ਚਾਹ ਆ ਗਈ, ਚਾਹ ਪੀ ਲਓ, ਪੀ ਲਓ ਭਾਈ, ਪੀ ਲਓ ਚੰਗਲ। ਉਹ ਹੈਂਡਲ ਉੱਤੇ ਲੱਗਾ ਰਹਿਣ ਤਾਂ ਹੈਂ।
ਪਹਿਲੇ ਜਨਮ ਵਾਲੇ ਪਹਿਲੇ ਫੋਨ।
ਚਲੋ ਵੀ ਚਲੋ। ਥੱਲੇ ਥੱਲੇ ਤਾਂ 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 ਚੰਗਲ ਤਾਂ ਚੁੱਕ ਕੇ ਰੱਖ, ਤਾਂ ਚੁੱਕ ਕੇ ਰੱਖੀ ਤਾਂ ਸ਼ੀਟ। ਚਲੋ ਵੀ।
ਚੱਲ ਵੀ ਥੱਲੇ ਆ ਗਏ ਹੈ।
ਆਹ ਦੁਬਾਰਾ ਵਾਈਟ ਸ਼ੁਰੂ ਕਰਤੀ ਇੱਕ ਦੁਬਾਰਾ। ਆ ਤਿੰਨ ਦੁਬਾਰਾ ਵਾਈਟ ਹੀ ਆ। ਆਹ ਤੇ ਉਹ ਤੇ ਆ ਆਹ ਕਲਰ ਕੀਤੀ ਆਪਾਂ। ਡਿਜ਼ਾਈਨ ਕਿਵੇਂ ਦਾ ਲੱਗਾ ਇਹਦਾ?
ਚਾਰ ਵਜੇ ਦਾ ਟਾਈਮ ਕਿ ਪੰਜ ਵਜੇ ਦਾ?
ਬਤਾਨਾ।
ਚਾਰ ਵਜੇ ਦਾ ਟਾਈਮ। ਚਾਹ ਆ ਗਈ ਆਪਣੀ।
ਸਾਢੇ ਚਾਰ।
ਸੀਟਾਂ ਆਪਾਂ ਲਾਤੀਆਂ ਤਕਰੀਬਨ। ਸੋ ਆਹ ਕਮਰੇ ਦੀ ਲੁੱਕ ਜ਼ਿਆਦਾ ਨਿਕਲੀ ਆ ਦੂਜੇ ਕਮਰੇ ਨਾਲੋਂ। ਇਹ ਬਸ ਹੋਰ ਦੋ ਘੰਟੇ ਤੱਕ ਕਮਰਾ ਰੈਡੀ ਕਰ ਦੇਣਾ ਆਪਾਂ ਜੀ। ਆਹ ਕਮਰਾ ਆਪਾਂ ਲਾਤਾ, ਕੰਪਲੀਟ ਕਰਤਾ ਤੇ ਕਰੋ ਚੈੱਕ ਤੁਸੀਂ। ਤਿੰਨੇ ਦੁਬਾਰਾ ਬੰਦੇ ਵੀ ਹੰਮ ਹੰਮ ਹਾਰ ਕੇ ਵਿਚਾਰੇ ਬਹਿ ਗਏ। ਤੇ ਰੂਮ ਡੈਕੋਰੇਟ ਕਰਾਉਣੇ ਆ ਹੁਣ ਤੇ WhatsApp ਤੇ ਮੈਸੇਜ ਕਰੋ ਜ਼ਰੂਰ। ਤੇ ਬਾਕੀ ਇੱਥੇ ਪੈਨਲ ਬਣਨਾ, ਉਹ ਮਾਰਨਿੰਗ ਬਣਾਵਾਂਗੇ ਆਪਾਂ ਸਵੇਰੇ। ਮਿਲਦੇ ਆਂ ਫਿਰ, ਬਾਏ।
ਇੱਧਰ ਮੰਮੀ ਲੈ ਆਏ ਨੇ ਚਾਹ ਬਣਾ ਕੇ।
ਕੇਕ।
ਚਾਹ ਦੇ ਨਾਲ ਇਹ ਕੀ?
Bread cake.
Bread cake ਲੈ ਕੇ ਆਏ। ਮੈਂ ਤਾਂ ਘੱਟ ਹੀ ਖਾਂਦੀ ਆ, ਘਰੇ ਵੀ ਇਹ ਲੈ ਕੇ ਆਉਂਦੇ ਹੁੰਦੇ, ਘੱਟ ਖਾਂਦੀ। ਤੇ ਇਹ ਕੀ?
ਇਹ ਕੋਈ ਬਣਾਵਾਂਗੇ ਨਾ ਮੈਂ ਕਿਹਾ।
ਇਹ ਬ੍ਰੈਡ ਲਿਆਂਦੇ। ਅੱਜ ਕੀ ਬਣਾਉਣਾ ਵਾ?
ਅੱਜ ਵੇਖੋ ਕੀ ਬਣਾਉਂਦੇ ਆ।
ਮੰਮੀ ਕਹਿੰਦੇ ਅੱਜ ਬਣਾਉਂਦੇ ਆ ਸਪਰਿੰਗ ਰੋਲ ਤੇ ਜਾਂ ਨਿਊਡਲ।
ਤੇ ਆ ਬੰਦ ਗੋਭੀ ਤੇ ਸ਼ਿਮਲਾ ਮਿਰਚ।
<laughs> ਮੰਮੀ ਲੈ ਕੇ ਆਏ ਬੰਦ ਗੋਭੀ, ਸ਼ਿਮਲਾ ਮਿਰਚ ਤੇ ਇਹਦੇ ਚ ਕੀ?
ਥੋੜਾ ਥੋੜਾ ਸਮਾਨ ਲੈ ਕੇ ਆਏ। ਇਹ ਵੈਸੇ ਮੈਂ ਮੈਂ ਕਿਹਾ ਤੂੰ ਆਨੀ ਕੜੀ ਬਣਾਉਣੀ, ਮੈਂ ਇਮਲੀ ਲੈ ਆਈ। ਮੈਂ ਕਿਹਾ ਚੱਲ ਰੱਖ ਲਈ ਆ, ਜੇ ਬਣਾਉਣੀ ਹੋਊ ਬਣਾ ਲਾਂਗੇ।
ਠੀਕ ਆ, ਚਲ ਰਾਤ ਨੂੰ ਫਿਰ ਕੜੀ ਤੇ ਨਾਲ ਚੌਲ ਬਣਾ ਲਾਂਗੇ, ਹਨਾ? ਕੜੀ ਚੌਲ। ਮੈਨੂੰ ਇਹ ਸਪਰਿੰਗ ਰੋਲ ਮੰਮੀ ਮੈਨੂੰ ਤਾਂ ਬਣਾਉਣ ਦੀ ਜਾਚ ਨਹੀਂ, ਤੁਸੀਂ ਬਣਾਉਣੇ ਆ, ਨਾਲੇ ਮੈਂ ਜਾਚ ਸਿੱਖ ਲਾਂਗੀ ਕਿਵੇਂ ਬਣਦੇ ਆ ਸਪਰਿੰਗ ਰੋਲ।
ਬਣਾ ਦੀ ਮੈਨੂੰ ਤੇ ਮੈਂ ਤੈਨੂੰ
ਸਪ ਨਿਊਡਲ ਉਦਾਂ ਥੋੜੀ ਬਹੁਤ ਮੈਨੂੰ ਜਾਚ ਹੈ, ਬਣਾਵਾਂਗੀ ਉਦਾਂ। ਤੁਸੀਂ ਨਿਊਡਲ ਦੀ ਜਾਚ ਸਿੱਖ ਲਿਓ ਤੇ ਮੈਂ ਸਪਰਿੰਗ ਰੋਲ ਦੀ ਤੁਹਾਡੇ ਕੋਲ।
ਠੀਕ।
ਚਾਹ ਪੀ ਕੇ ਮੈਂ ਕਿਹਾ ਚਲੋ ਸਟਾਰਟ ਕਰਦੇ ਆ, ਬਣਾਉਂਦੇ ਆ। ਮੈਂ ਤੇ ਮੰਮੀ ਘਰੇ ਹੀ ਆ, ਡੈਡੀ ਜੀ ਗਏ ਨੇ ਪਲਾਟ 'ਚ, ਉਹ ਰੋਜ਼ ਜਾਂਦੇ ਨੇ ਪਲਾਟ ਦੇ ਵਿੱਚ ਤੇ ਮੈਂ ਤੇ ਮੰਮੀ ਘਰੇ। ਅਸੀਂ ਸੋਚਿਆ ਕਿ ਚਲੋ ਅੱਜ ਸਪਰਿੰਗ ਰੋਲ ਬਣਾਉਂਦੇ ਆ। ਤੇ ਮੰਮੀ ਪਹਿਲਾਂ ਕਹਿੰਦੇ ਕਿ ਧੁੱਪੇ ਚੱਲਦੇ ਆ, ਕੋਠੇ ਉੱਪਰ ਬਣਾਉਂਦੇ। ਮੈਂ ਕਿਹਾ ਨਹੀਂ, ਹੇਠਾਂ ਬਣਾ ਲੈਂਦੇ ਆ। ਉੱਪਰ ਰਿੰਗ ਲਾਈਟ ਲੈ ਕੇ ਆਏ ਨੇ, ਉੱਪਰ ਕੋਠੇ ਤੇ ਪਈ ਸੀ ਰਿੰਗ ਲਾਈਟ। ਮੈਂ ਕਿਹਾ ਹੇਠਾਂ ਲੈ ਆਓ, ਹਨੇਰਾ ਬਹੁਤ ਆ ਨਾ ਫਿਰ, ਤੇ ਇਸ ਕਰਕੇ ਮੰਮੀ ਕੋ ਮੰਗਾਈ ਰਿੰਗ ਲਾਈਟ ਹੇਠਾਂ। ਹੁਣ ਰੋਸ਼ਨੀ ਪੂਰੀ ਹੋ ਗਈ। ਮੰਮੀ ਇੱਧਰ ਲੈ ਕੇ ਆਏ ਨੇ ਸਿਲੰਡਰ। ਸਿਲੰਡਰ ਪਹਿਲਾਂ ਉੱਪਰ ਕੋਠੇ ਤੇ ਪਿਆ ਸੀ ਤੇ ਮੰਮੀ ਲੈ ਨੀਚੇ ਲੈ ਆਏ ਨੇ ਸਿਲੰਡਰ, ਤੇ ਮੈਂ ਕਿਹਾ ਇਹਦੇ ਉੱਪਰ ਬਣਾਉਂਦੇ ਆ ਸਪਰਿੰਗ ਰੋਲ।
ਕਿਰਨ ਕਹਿੰਦੀ ਚੱਲ ਮੈਂ ਸ਼ਿਮਲਾ ਮਿਰਚ ਤੇ ਚੱਲ ਬੰਦ ਗੋਭੀ ਪਿਆਜ਼ ਕੱਟ ਦੇਣੀ ਆ। ਕਿਰਨ ਕੱਟਣ ਡਈ, ਚੱਲ ਮੈਂ ਕਿਹਾ ਚੱਲ ਇਹੋ ਬੈਠੀ ਬੈਠੀ ਕੱਟ ਦੇ।
ਮੈਂ ਚਲੋ ਮੈਂ ਬੈਠੀ ਆ ਵਿਹਲੀ ਤੇ ਚੱਲ ਲਾਗੋਂ ਥੋੜਾ ਕਰਾ ਦਿੰਦੀ ਆ ਬੈਠੀ ਬੈਠੀ। ਮੰਮੀ ਕਹਿੰਦੇ ਮੇਰੇ ਕੋਲ ਗੈਸ ਬਲਣਾ ਨਹੀਂ, ਬਲ ਗਿਆ।
ਬਣ ਗਿਆ ਈ।
ਇਹ ਪਾਣੀ ਕ ਰੱਖਿਆ ਉੱਪਰ?
ਇਹ ਬਾਲਣ ਲੱਗੀ ਪਹਿਲਾਂ ਹਾਂ ਨਿਊਡਲ।
ਅੱਛਾ ਅੱਛਾ, ਠੀਕ ਆ। ਮੈਨੂੰ ਪ ਮੈਨੂੰ ਤਾਂ ਪਤਾ ਨਹੀਂ ਕਿਵੇਂ ਬਣਨੇ ਸਪਰਿੰਗ ਰੋਲ, ਤੇ ਮੈਨੂੰ ਮੰਮੀ ਦੱਸਣਗੇ, ਫਿਰ ਜਾ ਸਿੱਖ ਲੈਣੀ ਮੈਂ ਵੀ, ਤੇ ਮੈਂ ਵੀ ਬਣਾਵਾਂਗੀ ਅਗਲੀ ਵਾਰ।
ਉਹ ਤਾਂ ਕੈਂਚੀ ਲੈ ਕੇ ਆਵਾਂ, ਥੋੜਾ ਪਾ ਦਿੰਦੀ ਹਨਾ।
ਪਾ ਦੋ ਪਾ ਦੋ, ਥੋੜੇ ਜਿਹੇ ਬਾਲਣੇ ਉਹਦੇ ਵਿੱਚ ਹੀ ਪਾਉਣੇ ਸਪਰਿੰਗ ਰੋਲ 'ਚ।
ਆਹੋ।
ਮੰਮੀ ਨੇ ਪਾ ਤੇ ਨੇ ਪਾਣੀ ਵਿੱਚ ਨਿਊਡਲ, ਇਹਨਾਂ ਨੂੰ ਪਹਿਲਾਂ ਉਬਾਲਾਂਗੇ। ਨਿਊਡਲ ਤੇ ਉਬਾਲੇ ਗਏ ਆ, ਤੇ ਹੁਣ ਕੀ ਕਰਨਾ ਇਸ ਤੋਂ ਬਾਅਦ?
ਹਾਂ, ਚੀਰ ਫਟਾਫਟ ਤੜਕਾ ਲਾਉਣਾ।
ਠੀਕ। ਤੇ ਮੈਂ ਕੱਟ ਰਹੀ ਹਾਂ ਪਿਆਜ਼, ਸ਼ਿਮਲਾ ਮਿਰਚ ਤੇ ਬੰਦ ਗੋਭੀ। ਮੈਂ ਚੱਲ ਮੈਂ ਵੀ ਬੈਠੀ ਇਦਾਂ ਫਰੀ ਤੇ ਲੱਗ ਮੰਮੀ ਦੇ ਕੱਟ ਦਿੰਨੀ। ਇੱਧਰ ਮੰਮੀ ਨੇ ਤੜਕਾ ਭੁੰਨ ਦਿੱਤਾ ਆ। ਬਣਾਓ ਬਣਾਓ ਜਲਦੀ, ਹੁਣ ਨੂੰ ਤੇ ਬਾਹਰ ਜਾਈਏ ਖਾਣ ਤੇ ਉਹ ਛੇਤੀ ਬਣਾ ਦਿੰਦੇ, ਤੁਸੀਂ ਹਲਵਾਈ ਸਾਹਿਬ ਟਾਈਮ ਬਹੁਤ ਲਾਉਣ ਡੇ। ਹਲਵਾਈ ਸਾਹਿਬ ਢਿੱਲੇ ਆ। ਮੈਦਾ ਸਾਨ ਲਿਆ ਤੇ ਹੁਣ ਇਹਦਾ ਕੀ ਕਰਨਾ, ਆਟਾ ਗੁੰਨਣਾ?
ਆਹੋ।
ਹੁਣ ਪਹਿਲਾਂ ਆਟਾ ਗੁੰਨਣਾ ਮੰਮੀ ਨੇ।
ਜ਼ਿਆਦਾ ਹੀ ਆ ਕੁਛ, ਸੁੱਕਾ ਨਾ ਰੱਖ ਲਈਏ।
ਰੱਖ ਲਓ ਰੱਖ ਲਓ।
ਹਨਾ। ਆਟਾ।
ਨਿਊਡਲ ਤਾਂ ਕਰ ਲਏ ਤਿਆਰ। ਤਵੇ ਦੇ ਉੱਪਰ ਪਹਿਲਾਂ ਮੰਮੀ ਲਗਾ ਰਹੇ ਨੇ ਤੇਲ ਮਾੜਾ ਮਾੜਾ। ਇਹਨਾਂ ਨੂੰ ਵੀ ਵਾਹਵਾ ਟਾਈਮ ਲੱਗਦਾ ਸਪਰਿੰਗ ਰੋਲ ਨੂੰ, ਹਨਾ?
ਹਾਂ, ਵੇਖੋ ਹੁਣ।
ਪਰ ਬਣਨੇ ਹੈ ਨਹੀਂ, ਮੈਨੂੰ ਲੱਗਣ ਡਿਆ ਨਹੀਂ ਬਣਨੇ, ਪਾਸ ਨਹੀਂ ਹੋਣਾ। ਲੈ ਤਵਾ ਸੜ ਜਾਣਾ ਹੈਂ।
ਵੇਖੋ ਕੀ ਬਣਦਾ, ਕੱਦੂ ਕੁੱਦ ਲੱਗ ਗਿਆ ਸੀ ਹੈ ਸਬਜ਼ੀ।
ਕਰਦਾ ਹੈਗੀ।
ਹੋਰ ਪਤਲਾ ਚਾਹੀਦਾ ਹੈ।
ਹੂੰ।
ਕਿੱਡੀ ਸੋਹਣੀ ਬਣ ਗਈ ਹੈ
ਹੁਣ ਵਧੀਆ ਬਣ ਗਈ ਲੈ।
ਹਨਾ।
ਮੰਮੀ ਪਾਸ ਹੋ ਗਈ ਇਹਦਾ ਮਤਲਬ।
ਆਹ ਕਿੱਡੀ ਸੋਹਣੀ ਬਣ ਗਈ ਹੈ ਨਾ।
ਥੋੜੀ ਮੋਟੀ ਬਣੀ ਆ।
ਹੂੰ।
ਥੋੜੀ ਮੋਟੀ ਬਣੀ, ਹੋਰ ਨੀ ਕੋਈ ਗੱਲ।
ਲੈ ਮੰਮੀ ਬਣਾਉਣ ਜਾ ਰਹੇ ਨੇ ਸਪਰਿੰਗ ਰੋਲ। ਦੋ ਕੁ ਰੋਟੀਆਂ, ਜਿਹੜਾ ਉਹ ਸਾਈਡ ਤੇ ਆਟਾ ਨਹੀਂ ਪਿਆ, ਦੋ ਦੋ ਤਿੰਨ ਰੋਟੀਆਂ ਟੁੱਟ ਗਈਆਂ। ਇੱਧਰ ਇੱਕ ਤਿਆਰੀ ਹੋਣ ਦੀ ਸਪਰਿੰਗ ਰੋਲ ਦੀ, ਪਤਾ ਨਹੀਂ ਹੁਣ ਬਣਦੇ ਕਿ ਨਹੀਂ ਬਣਦੇ, ਪਰ ਉਹ ਜਿਹੜੇ ਤਰੀਕੇ ਦੇ ਨਹੀਂ ਬਣਦੇ ਜਿਹੜੇ ਬਜ਼ਾਰੀ ਹੁੰਦੇ, ਉਹ ਘਰ ਗੱਲ ਨਹੀਂ ਬਣਦੀ ਉਹੋ ਜਿਹੀ। ਆਹ ਕੀ ਬਣਾਤਾ ਮੰਮੀ ਨੇ, ਸਾਰੀ ਰੋਟੀ ਟੁੱਟ ਗਈ। ਮੈਂ ਆਖਿਆ ਸੀ ਨਾ ਇਹ ਨਹੀਂ ਬਣਨੇ। ਚਲੋ ਕੋਈ ਨਹੀਂ, ਤੁਹਾਨੂੰ ਅਸੀਂ ਸਾਰਿਆਂ ਨੂੰ ਦੱਸਿਆ ਕਿ ਪਹਿਲੀ ਵਾਰ ਟਰਾਈ ਕਰਕੇ ਦੇਖਣ ਦੇ ਤੇ ਨਹੀਂ ਗੱਲ ਬਣੀ, ਤੇ ਜੇ ਤੇ ਜਾਂਚ ਹੋਵੇ ਫਿਰ ਵੀ ਚਲੋ ਥੋੜ੍ਹਾ ਬਹੁਤ ਪਤਾ ਹੁੰਦਾ ਆ। ਅਸਲ 'ਚ ਕੀ ਮੰਮੀ ਨੇ ਮੋਬਾਇਲ ਤੋਂ ਹੀ ਦੇਖਿਆ ਸੀ, ਇਹਦੇ ਵੱਲ ਵੇਖ ਕੇ ਸੇਮ ਬਣਾਉਣ ਲੱਗੇ ਕਿ ਚੱਲ ਬਣ ਜਾਏਗਾ, ਪਰ ਨਹੀਂ ਗੱਲ ਬਣੀ। ਦੂਜੀ ਵੇਖ ਲਓ ਉਹਦੇ 'ਚ ਬਣਾ ਕੇ, ਉਹਦੀ ਜਿਹੜੀਆਂ ਦੂਜੀਆਂ ਰੋਟੀਆਂ ਪਈਆਂ
ਆਹੋ, ਉਹ ਵੇਖ।
ਉਹਦੇ ਵਿੱਚ ਬਣਾ ਕੇ ਦੇਖ ਲਓ। ਹਾਂ, ਇੱਕ ਸਪਰਿੰਗ ਰੋਲ ਕਿੰਨਾ ਵਧੀਆ।
ਹੁਣ ਆਪੇ ਕਾਹਲੀ ਪੈ ਗਈ ਆ ਵੀ ਪਾ ਲੈ ਪਾ ਲੈ।
ਹਲਵਾਈ ਨੇ ਟਾਈਮ ਹੀ ਬਹੁਤ ਲਾਇਆ ਤੇ। ਹਾਂਜੀ, ਮੰਮੀ ਨੇ ਸਪਰਿੰਗ ਰੋਲ ਬਣਾਉਣ ਦੀ ਬਥੇਰੀ ਕੋਸ਼ਿਸ਼ ਕੀਤੀ ਪਰ ਨਹੀਂ ਗੱਲ ਬਣੀ। ਦੋ ਹੀ ਸਪਰਿੰਗ ਰੋਲ ਬਣੇ ਚੰਗੇ, ਬਾਕੀ ਨਹੀਂ ਸਹੀ ਬਣੇ। ਤੇ ਬਾਕੀ ਇਹ ਕਿ ਨੂਡਲ ਜਿਹੜੇ ਬਣਾਏ ਸੀ ਥੋੜ੍ਹੇ ਮੰਮੀ ਨੇ, ਉਹ ਹੁਣ ਖਾਵਾਂਗੇ। ਤੇ ਹਾਂਜੀ, ਜੇ ਇਹ ਵਲੋਗ ਤੁਹਾਨੂੰ ਵਧੀਆ ਲੱਗਾ, ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵਲੋਗ ਵਿੱਚ। Bye bye.